ਇਹ ਨਹੀਂ ਹੈ ਕਿ ਬਾਦਲ ਬਹੁਤ ਕਰਿਸਮੈਟਿਕ ਲੀਡਰ ਸੀਗਾ। ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਜਿਨ੍ਹਾਂ ਨੇ ਉਹਨਾਂ ਨਾਲ ਪੋਲਿਟਿਕਸ ਕੀਤੀ, ਉਹ ਤੁਹਾਨੂੰ ਬੁੱਗ ਦੱਸਦੇ ਸੀਗੇ। ਉਹ ਕੋਈ ਬਹੁਤ ਕਰਿਸਮੈਟਿਕ ਲੀਡਰ ਨਹੀਂ ਸੀਗਾ, ਨਾ ਹੀ ਉਹਦਾ ਧੜਾ ਕੋਈ ਬਹੁਤ ਪਾਵਰਫੁਲ ਸੀਗਾ। ਉਹ ਕਿੱਦਾਂ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਨੂੰ ਵਰਤ ਗਿਆ? ਉਹ ਤਾਂ ਵਰਤ ਗਿਆ ਕਿ ਜਿਸ ਦਿਨ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਤੇ ਉਹਦੇ ਕੋਲ ਉਹ ਸਟੇਟ ਪਾਵਰ ਆ ਗਈ। ਉਹ ਸਟੇਟ ਪਾਵਰ ਨੂੰ ਯੂਜ਼ ਕਰਕੇ ਉਹਨੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਨੂੰ ਨੀਵਾਂ ਕੀਤਾ ਤੇ ਬਾਕੀ ਜਿਹੜੇ ਉਹਦੇ ਪੈਰਲਲ ਬਾਕੀ ਲੀਡਰ ਸੀਗੇ, ਉਹ ਬੌਣੇ ਕੀਤੇ ਨੇ ਆਪਣੀਆਂ ਖੂਫੀਆ ਏਜੰਸੀਆਂ ਤੇ ਸਿਕਿਉਰਿਟੀ ਏਜੰਸੀਜ਼ ਯੂਜ਼ ਕਰਕੇ। ਜੇ ਸਿੱਖਾਂ ਨੇ ਇੱਕੋ ਜਥੇਬੰਦੀ ਰਾਹੀਂ ਵੋਟ ਪੋਲਿਟਿਕਸ, ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਇੱਕੋ ਜਥੇਬੰਦੀ ਰਾਹੀਂ ਚਲਾਉਣਾ ਤੇ ਮੁੜ ਕੇ ਗੱਲ ਉੱਥੇ ਹੀ ਆਣੀ ਹੈ ਜਿੱਥੇ ਬਾਦਲਾਂ ਨੇ ਲਿਆਂਦੀ। ਐਨੇ ਇੰਪੋਰਟੈਂਟ ਤੁਸੀਂ ਇੰਟਰਨੈਸ਼ਨਲ ਸਿਨੈਰੀਓ ਦੇ ਵਿੱਚ ਕਦੇ ਵੀ ਨਹੀਂ ਸੀਗੇ। ਸੋ ਇਸ ਕਰਕੇ ਜਦੋਂ ਇੰਪੋਰਟੈਂਸ ਤੁਹਾਡੀ ਇੰਨੀ ਜ਼ਿਆਦੇ ਆ, ਤਾਂ ਉਸ ਵਕਤ ਦਿੱਲੀ ਦਾ ਇਹਦੇ ਵਿੱਚ ਬਿਲਕੁਲ ਜ਼ਰੂਰ ਦਖਲ ਹੈ ਤੁਹਾਡੇ ਵਿੱਚ ਕਿ ਸਿੱਖਾਂ ਦੀ ਪੋਲਿਟਿਕਸ, ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ, ਸ਼੍ਰੋਮਣੀ ਕਮੇਟੀ ਦਾ ਤੇ ਬਾਕੀ ਬੋਰਡਾਂ ਦਾ ਤੇ ਅਕਾਲ ਤਖਤ ਸਾਹਿਬ ਦੀ ਗਵਰਨੈਂਸ ਉਹ ਕਿਹੜੇ ਰਾਹ ਪਏ। ਚਵਰ ਛਤਰ ਤਖਤ ਜੀ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਲਾਮਾ ਇਕਬਾਲ, ਉਹਨਾਂ ਦਾ ਇੱਕ ਬਚਨ ਹੈ, ਉਹਨਾਂ ਨੇ ਚਲੋ ਇਸਲਾਮ ਦੇ ਸੰਬੰਧ ਵਿੱਚ ਉਹ ਕਿਹਾ ਹੋਇਆ ਵੀ ਰੀਕਨਸਟਰਕਸ਼ਨ ਕਿੱਦਾਂ ਹੁੰਦੀ ਧਰਮ ਦੀ। ਉਹ ਕਹਿੰਦੇ ਕਿ ਜਦੋਂ ਕੋਈ ਫੈਸਲੇ ਲੈਣੇ ਹੋਣ, ਉਦੋਂ ਤੁਸੀਂ ਬਿਲਕੁਲ ਪੁਰਦਲੀਲ ਚਾਹੀਦੇ, ਤੇ ਜਦੋਂ ਲਾਗੂ ਕਰਨੇ ਹੋਣ ਤੇ ਫਿਰ ਉਹ ਜਜ਼ਬੇ ਨਾਲ ਹੁੰਦੇ। ਤੇ ਸਾਡੇ ਬਹੁਤੀ ਵਾਰੀ ਕੰਮ ਉਲਟਾ ਹੋ ਜਾਂਦਾ। ਜਦੋਂ ਤੱਕ ਅਸੀਂ ਫੈਸਲੇ ਲੈਣੇ ਹੁੰਦੇ ਆ, ਉਦੋਂ ਜਜ਼ਬਾਤੀ ਹੋ ਜਾਂਦੇ ਹਾਂ, ਜਦੋਂ ਅਸੀਂ ਲਾਗੂ ਕਰਨ ਲੱਗਦੇ ਹਾਂ, ਉਦੋਂ ਫਿਰ ਦਲੀਲਾਂ 'ਚ ਪੈ ਜਾਂਦੇ ਵੀ ਕਰੀਏ ਕਿ ਨਾ ਕਰੀਏ। ਸੋ ਮਹਾਰਾਜ ਕਿਰਪਾ ਕਰਨ ਕਿ ਆਪਾਂ ਸਾਰਿਆਂ ਨੂੰ ਵਿਵੇਕ ਬੁੱਧ ਵਾਲੀ ਦਲੀਲ ਪੇਸ਼ ਕਰਨ ਦੀ ਸਮਰੱਥਾ ਬਖਸ਼ਣ। ਸੋ ਜਿਸ ਤਰ੍ਹਾਂ ਦਾ ਇਹ ਮਸਲਾ ਆਪਾਂ ਵਿਚਾਰ ਰਹੇ ਹਾਂ, ਇਹ ਬਿਲਕੁਲ ਸਧਾਰਨ ਸਮਾਂ ਨਹੀਂ ਹੈ, ਸਧਾਰਨ ਮਸਲਾ ਨਹੀਂ ਹੈ। ਇਹ ਬਿਲਕੁਲ ਐਕਸਟਰਾਆਰਡਨਰੀ ਟਾਈਮ ਦੇ ਵਿੱਚ ਇੱਕ ਆਪਾਂ ਐਕਸਟਰਾਆਰਡਨਰੀ ਪ੍ਰੋਸੈਸਸ ਦੇ ਬਾਰੇ ਗੱਲ ਕਰ ਰਹੇ ਹਾਂ। ਬਾਬਾ ਬੇਦੀ ਜੀ ਹੁਣਾਂ ਨੇ ਜਾਂ ਬਾਬਾ ਸੇਵਾ ਸਿੰਘ ਹੁਣਾਂ ਨੇ ਜਿਹੜਾ ਆਪਣਾ ਤਜਰਬਾ ਦੱਸਿਆ ਉਦੋਂ ਦਾ, ਜਦੋਂ ਅਠਾਨਵੇਂ ਨੜਿਨਵੇਂ ਦੇ ਵਿੱਚ ਪਹਿਲੀ ਵਾਰੀ ਇਹ ਸਾਰਾ ਮਸਲਾ ਅਕਾਲ ਤਖਤ ਸਾਹਿਬ ਦੇ ਘਟਾ ਕਰਨ ਦਾ, ਸ਼੍ਰੋਮਣੀ ਕਮੇਟੀ ਨੂੰ ਆਪਣੇ ਪੋਲਿਟਿਕਸ ਦੇ ਲਈ ਵਰਤਣ ਦਾ, ਅਕਾਲੀ ਦਲ ਨੂੰ ਇੱਕ ਪੰਜਾਬੀ ਪਾਰਟੀ ਕਨਵਰਟ ਕਰਨ ਦਾ ਪੇਸ਼ੋ ਪੇਸ਼ ਹੋਇਆ, ਉਸ ਵਕਤ ਦਾ ਇਹਨਾਂ ਦਾ ਬੜਾ ਤਲਖ ਤਜਰਬਾ।
ਦੁਬਾਰਾ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਬਾਦਲ ਆਏ, ਉਦੋਂ ਜਿਹੜੀਆਂ ਹੁਣ ਪੰਜ ਗੱਲਾਂ ਉਹਨਾਂ ਨੇ ਮੰਨੀਆਂ ਨੇ ਕਿ ਗੁਰੂ ਦੇ ਦੋਖੀਆਂ ਦਾ, ਗੁਰੂ ਡੰਮ ਵਾਲਿਆਂ ਦਾ ਉਹਨਾਂ ਨੇ ਸਾਥ ਦਿੱਤਾ, ਸਾਂਝ ਭਿਆਲੀ ਕੀਤੀ, ਗੁਰੂ ਦੇ ਦੋਖੀ ਜਿਹੜੇ ਅਫਸਰ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੂੰ ਉਹਨਾਂ ਦੀ ਸ਼ਾਖ ਮਿੱਟੀ 'ਚ ਮਿਲਾ ਕੇ ਆਪਣੇ ਪਰਸਨਲ ਲਾਹੇ ਲਈ ਵਰਤਿਆ। ਇਹ ਗੱਲਾਂ ਦੋ ਹਜ਼ਾਰ ਸੱਤ ਤੋਂ ਬਿਲਕੁਲ ਪ੍ਰਚੰਡ ਰੂਪ ਦੇ ਵਿੱਚ ਹੋਈਆਂ ਤੇ ਉਸ ਵਕਤ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਜਿਹੜੀ ਇਹ ਸਿਰਸੇ ਵਾਲੇ ਵਾਲੀ ਗੱਲ ਹੁਣ ਚੱਲ ਰਹੀ, ਉਦੋਂ ਸ਼ੁਰੂ ਹੋਈ ਸੀਗੀ ਤੇ ਉਦੋਂ ਇੱਕ ਦੋ ਸਾਲ ਢਾਈ ਸਾਲ ਦੀ ਸਟਰਗਲ ਹੋਈ ਤੇ ਉਸ ਵਕਤ ਇਹ ਸਾਰਾ ਕੁਛ 'ਚ ਸੇਵਾ ਪਾਉਣ ਦਾ ਸਾਨੂੰ ਵੀ ਥੋੜ੍ਹਾ ਜਿਹਾ ਮੌਕਾ ਮਿਲਿਆ। ਐਡਵੋਕੇਟ ਜਸਪਾਲ ਸਿੰਘ ਮੰਚ ਪਰ ਬੈਠੇ, ਇਹਨਾਂ ਨੂੰ ਵੀ ਮਿਲਿਆ। ਯੂ ਏ ਪੀ ਏ 'ਚ ਪਹਿਲੀ ਵਾਰੀ ਪਰਚੇ ਦਰਜ ਹੋਏ ਪੰਜਾਬ 'ਚ ਪੱਚੀ ਤੀਹ ਬੰਦਿਆਂ 'ਤੇ। ਸੋ ਪਰ ਉਹਨਾਂ ਦੋਨਾਂ ਵਰੀਆਂ ਨਾਲੋਂ ਇਸ ਵਾਰ ਬਿਲਕੁਲ ਵੱਖਰੀ ਸਥਿਤੀ ਆ। ਉਹ ਇਸ ਕਰਕੇ ਆ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਾਖ ਹੈ ਉਹ ਇੰਨੀ ਥੱਲੇ ਕਦੇ ਨਹੀਂ ਗਈ ਸੀਗੀ। ਦੂਸਰੀ, ਅਕਾਲੀ ਦਲ ਦੀ ਸ਼ਾਖ ਇੰਨੀ ਥੱਲੇ ਕਦੇ ਨਹੀਂ ਗਈ ਸੀਗੀ। ਧੜਿਆਂ ਦੇ ਪਾਵਰ ਉੱਪਰ ਥੱਲੇ ਹੁੰਦੀ ਰਹੀ। ਈਵਨ ਉਣਾਨਵੇਂ ਦੇ ਵਿੱਚ ਵੀ ਜਿਹੜਾ ਨਾਰਮਲ ਰਵਾਇਤੀ ਧੜਾ ਉਹ ਬਿਲਕੁਲ ਅੱਜ ਵਾਂਗੂ ਵੋਟਾਂ ਦੇ ਵਿੱਚ ਬਿਲਕੁਲ ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਦੂਜੇ ਪਾਸੇ ਉਹਦੀ ਬਦਲਾਅ 'ਚ ਦੂਜਾ ਅਕਾਲੀ ਦਲ ਹੀ ਆਇਆ ਸੀਗਾ, ਕੋਈ ਗੈਰ ਪਾਰਟੀ ਨਹੀਂ ਆਈ ਸੀ। ਸੋ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਜਿਸ ਤਰ੍ਹਾਂ ਅੱਜ ਸਥਿਤੀ ਦੇ ਵਿੱਚ ਹੈਗੀ ਆ, ਇਹ ਸਥਿਤੀਆਂ ਨਹੀਂ ਪਹਿਲਾਂ ਆਈਆਂ ਸਿੱਖਾਂ ਦੀ ਪਿਛਲੇ ਬਹੁਤ ਲੰਬੇ ਸਮੇਂ ਦੇ ਵਿੱਚ, ਸੌ ਸਾਲ 'ਚ। ਸੋ ਇਹ ਉਸੇ ਤਰ੍ਹਾਂ ਦਾ ਸਮਾਂ ਹੈ ਜਦੋਂ ਸਾਰਾ ਕੁਝ ਬਦਲਿਆ ਜਾ ਸਕਦਾ ਤੇ ਸਾਰਾ ਕੁਝ ਬਦਲਣਾ ਪੈਣਾ। ਇਹ ਉਸ ਤਰ੍ਹਾਂ ਦੀ ਸਥਿਤੀ ਆ ਜਿਸ ਤਰ੍ਹਾਂ ਦੀ ਉੱਨੀ ਸੌ ਵੀਹ ਤੋਂ ਪਹਿਲਾਂ, ਉੱਨੀ ਸੌ ਬਾਰਾਂ ਤੇਰਾਂ ਤੋਂ ਜਿੰਨਾ ਕੁ ਮੈਂ ਪੜ੍ਹਿਆ, ਉਦੋਂ ਤੋਂ ਬਦਲਾਅ ਦੇ ਲਈ ਚਰਨਿੰਗ ਸ਼ੁਰੂ ਹੋਈ। ਉਦੋਂ ਜਿਹੜੀ ਸਿੱਖਾਂ ਦੀ ਜਮਾਤ ਸੀਗੀ ਚੀਫ ਖਾਲਸਾ ਦੀਵਾਨ, ਉਹਦੀ ਅਗਵਾਈ ਦੇ ਉੱਤੇ ਸਵਾਲੀਆ ਚਿੰਨ੍ਹ ਖੜ੍ਹੇ ਹੋਣੇ ਸ਼ੁਰੂ ਹੋਏ, ਉਹਨੂੰ ਠੀਕ ਕਰਨ ਦੇ ਯਤਨ ਹੋਏ, ਉਹ ਕਿਸੇ ਸਿਰੇ ਨਹੀਂ ਲੱਗੇ, ਪਰ ਇੱਕ ਨਵਾਂ ਫਿਰ ਸਾਰਾ ਕੁਝ ਸਿਸਟਮ ਆਇਆ। ਇਹ ਆਪਾਂ ਉਸ ਤਰ੍ਹਾਂ ਦੇ ਸਮੇਂ ਦੇ ਵਿੱਚ ਹਾਂ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੱਥੇ ਪਰਸਨੈਲਿਟੀਆਂ ਦੀ, ਵਿਅਕਤੀਆਂ ਦੇ ਬਦਲਾਅ ਦੀ ਗੱਲ ਹੈ, ਉਹਨੇ ਨਾਲ ਨਹੀਂ ਸਰਨਾ, ਉਹ ਤਾਂ ਕਰਨਾ ਪੈਣਾ। ਬਾਦਲ ਪਰਿਵਾਰ ਬਦਲਣਾ ਪੈਣਾ, ਬਾਦਲ ਪਰਿਵਾਰ ਦੇ ਧੜੇ ਦੇ ਜਿਹੜੇ ਮੁੱਖ ਬੈਨੀਫੀਸ਼ਰੀ ਰਹੇ ਆ ਉਹ ਪਾਸੇ ਹਟਾਣੇ ਪੈਣੇ, ਔਰ ਉਹ ਇਨਫੈਕਟ ਸੰਗਤ ਨੇ ਪਾਸੇ ਹਟਾ ਤੇ ਆ ਪੋਲੀਟੀਕਲੀ। ਪਿਛਲੀਆਂ ਛੇ ਇਲੈਕਸ਼ਨਾਂ ਦੇ ਵਿੱਚ ਸੰਗਤ ਨੇ ਦੱਸ ਦਿੱਤਾ ਕਿ ਉਹਨਾਂ ਦੀ ਪੁਨਰ ਸੁਰਜੀਤੀ ਨਹੀਂ ਹੋ ਸਕਦੀ। ਹੁਣ ਰੌਲਾ ਉਹਦੇ ਬਦਲ ਦਾ। ਸੋ ਬਦਲ ਦੇ ਲਈ ਮੈਂ ਇਹ ਸਮਝਣਾ ਕਿ ਜਿੱਥੇ ਅੱਜ ਅਸੀਂ ਜੋ ਬੈਠੇ ਹਾਂ, ਜਿਹੜੀ ਆਪਾਂ ਗੱਲ ਡਿਸਕਸ ਕਰ ਰਹੇ ਹਾਂ ਕਿ ਦੋ ਦਸੰਬਰ ਦਾ ਹੁਕਮਨਾਮਾ ਕਿੱਦਾਂ ਲਾਗੂ ਹੋਏ, ਉਹਦੇ ਵਿੱਚ ਤਿੰਨ ਨੁਕਤੇ ਨੇ ਜਿਹੜੇ ਭਵਿੱਖ ਲਈ ਨੇ। ਇੱਕ ਇਹ ਆ ਕਿ ਦੋਨੋਂ ਧੜੇ ਇਕੱਠੇ ਹੋ ਜਾਣ, ਦੂਜਾ ਇਹ ਆ ਕਿ ਇੱਕ ਕਮੇਟੀ ਬਣੇ ਜਿਹਦੇ ਰਾਹੀਂ ਭਵਿੱਖ ਦੀ ਜਿਹੜੀ ਮੈਂਬਰਸ਼ਿਪ ਆ ਉਹ ਕੀਤੀ ਜਾਏ। ਉਹ ਲਾਗੂ ਕਰਾਉਣ ਦੇ ਲਈ ਦੋ ਤਰੀਕੇ ਨੇ, ਦੋ ਤਰੀਕੇ ਹੀ ਹੁੰਦੇ ਨੇ। ਤਾਕਤ ਦੋ ਤਰੀਕਿਆਂ ਰਾਹੀਂ ਆਉਂਦੀ, ਇੱਕ ਮੋਰਲ ਪਾਵਰ ਹੁੰਦੀ ਤੁਹਾਡੇ ਕੋਲ, ਇੱਕ ਤੁਹਾਡੇ ਕੋਲ ਆਰਗੇਨਾਈਜੇਸ਼ਨਲ ਜਥੇਬੰਦਕ ਤਾਕਤ ਹੁੰਦੀ। ਤੋ ਮੋਰਲ ਤਾਕਤ ਜਥੇਦਾਰਾਂ ਦੇ ਕੋਲ ਕਿੰਨੀ ਹੈਗੀ ਆ, ਇਹਦਾ ਆਪਾਂ ਦੇਖ ਚੁੱਕੇ ਹਾਂ। ਜੇ ਮੋਰਲ ਅਥਾਰਟੀ ਹੁੰਦੀ ਤਾਂ ਇਹ ਲਾਗੂ ਹੋ ਜਾਣਾ ਸੀਗਾ। ਜਥੇਦਾਰਾਂ ਦੇ ਉੱਤੇ ਇੱਕ ਛੋਟੀ ਜਿਹੀ ਗੱਲ ਹੋਈ ਹੈ ਜਿਹਦੇ ਕਰਕੇ ਸਾਨੂੰ ਬਹੁਤ ਵੱਡੀਆਂ ਆਸਾਂ ਜਾਗੀਆਂ ਨੇ। ਜੇ ਮੋਰਲ ਅਥਾਰਟੀ ਹੁੰਦੀ ਤਾਂ ਇਹ ਹੁਣ ਨੂੰ ਫੈਸਲਾ ਲਾਗੂ ਹੋਣਾ ਸੀਗਾ, ਉਹ ਹੈ ਨਹੀਂ। ਦੂਸਰੀ ਗੱਲ ਹੈਗੀ ਜਥੇਬੰਦਕ ਤਾਕਤ ਦੀ। ਦੂਸਰੀ ਤਰ੍ਹਾਂ ਇਦਾਂ ਹੁੰਦਾ, ਜਥੇਬੰਦਕ ਤਾਕਤ ਦਾ ਤਾਂ ਲਾਗੂ ਹੋਣ ਦਾ ਚਾਂਸ ਹੋਣਾ, ਜਿਸ ਤਰੀਕੇ ਦੀ ਗੱਲ ਬੀਬੀ ਜੀ ਹੋਣੀ ਕਰਕੇ ਗਏ ਕਿ ਚੁਰਾਸੀ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਇਸ ਸਿਸਟਮ ਦੇ ਵਿੱਚ ਵੀ ਇਹ ਸੀਗਾ ਕਿ ਪੂਰੇ ਪੰਥ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਂਦਾ ਸੀਗਾ। ਉਣੰਜਾ ਅਠਾਰਾਂ ਸੌ ਉਣੰਜਾ ਤੋਂ ਪਹਿਲਾਂ ਤਾਂ ਗੁਰਮਤਾ ਕਰਨ ਦਾ ਬਿਲਕੁਲ ਹੀ ਇੱਕ ਵੱਖਰਾ ਵਿਧਾਨ ਸੀਗਾ ਨਾ, ਵੀ ਪੂਰੇ ਜਥਿਆਂ ਨੂੰ ਮੌਕੇ ਤੇ ਸੱਦ ਕੇ ਪੰਜ ਸਿੰਘ ਚੁਣ ਕੇ ਤੇ ਅਠਾਰਾਂ ਅਠਾਰਾਂ ਦਿਨ ਵਿਚਾਰਾਂ ਵੀ ਚੱਲੀਆਂ ਨੇ ਸਿੱਖਾਂ ਦੇ ਗੁਰਮਤਾ ਇੱਕ ਫੈਸਲਾ ਕਰਨ ਲਈ। ਸੰਗਤ ਨੂੰ, ਪੰਥ ਨੂੰ, ਜਿਨ੍ਹਾਂ ਦੇ ਚੜ੍ਹਦੀ ਕਲਾ ਲਈ ਤੁਸੀਂ ਫੈਸਲਾ ਕਰਨਾ, ਉਹਨੂੰ ਰਸਮੀ ਤੌਰ ਦੇ ਉੱਤੇ ਜੇ ਨਾਲ ਲੈ ਕੇ ਕੀਤਾ ਜਾਂਦਾ ਤਾਂ ਇਸ ਨੂੰ ਇਸੇ ਫੈਸਲੇ ਨੂੰ ਲਾਗੂ ਕਰਾਉਣ ਦੀ ਜਥੇਬੰਦਕ ਤਾਕਤ ਉਹਦੇ ਵਿੱਚੋਂ ਆਣੀ ਸੀ। ਅਕਾਲੀ ਫੂਲਾ ਸਿੰਘ ਹੋਣਾਂ ਦੀ ਗੱਲ ਬਹੁਤ ਵਾਰ ਕੀਤੀ ਜਾਂਦੀ ਹੈ, ਪਰ ਮੈਂ ਇਹ ਵੀ ਦੱਸਣਾ ਚਾਹਨਾ ਕਿ ਅਕਾਲੀ ਫੂਲਾ ਸਿੰਘ ਹੋਣਾਂ ਵਰੀ ਵੀ ਉਸ ਵੇਲੇ ਦੇ ਜਿਹੜੇ ਮਿਸਲਾਂ ਦੇ ਸਰਦਾਰ ਸੀਗੇ, ਉਹ ਇੰਨਾ ਸੌਖਾ ਨਹੀਂ ਮੰਨ ਲੈਂਦੇ ਸੀਗੇ ਉਹਨਾਂ ਨੂੰ। ਇੱਕ ਮਿਸਲ ਦੇ ਸਰਦਾਰ ਸੀਗੇ, ਉਹਨਾਂ ਨੇ ਅਕਾਲੀ ਜੀ ਦਾ ਫੈਸਲਾ ਨਸ ਮੰਨਿਆ ਹੈ, ਪਰ ਅਕਾਲੀ ਜੀ ਦੀ ਨੈਤਿਕ ਤਾਕਤ ਬਹੁਤ ਸੀਗੀ। ਉਹਨਾਂ ਨੇ ਉਸ ਸਰਦਾਰ ਨੂੰ ਤਨਖਾਹੀਆ ਕਰ ਦਿੱਤਾ ਤੇ ਉਸ ਸਰਦਾਰ ਦਾ ਜਿਹੜਾ ਨਿੱਜੀ ਅਰਦਲੀ ਸੀਗਾ, ਉਹਨੇ ਸਵੇਰ ਨੂੰ ਉਸ ਸਰਦਾਰ ਨੂੰ ਫਤਿਹ ਨਹੀਂ ਬੁਲਾਈ। ਤੇ ਉਹ ਕਹਿੰਦਾ ਵੀ ਤੂੰ ਨੌਕਰ ਮੇਰਾ, ਕਹਿੰਦਾ ਮੈਂ ਪੰਥ ਦਾ, ਤੂੰ ਮੈਨੂੰ ਤਨਖਾਹ ਦੇ, ਮੈਂ ਤੇਰਾ ਕੰਮ ਕਰੂੰਗਾ, ਪਰ ਫਤਿਹ ਗੁਰੂ ਦੀ ਬਖਸ਼ੀ ਹੋਈ ਆ, ਜੇ ਅਕਾਲ ਤਖਤ ਸਾਹਿਬ ਤੋਂ ਤੂੰ ਤਨਖਾਹੀਆ ਤਾਂ ਮੈਂ ਤੈਨੂੰ ਫਤਿਹ ਨਹੀਂ ਬੁਲਾਉਂਦਾ। ਉਹ ਕਿੱਥੋਂ ਆਈ ਸੀਗੀ? ਉਹ ਮੋਰਲ ਅਥਾਰਟੀ ਸੀਗੀ। ਉਸੇ ਸਰਦਾਰ ਨੇ ਅਕਾਲੀ ਫੂਲਾ ਸਿੰਘ ਨੂੰ ਅਰੈਸਟ ਕਰਨ ਲਈ ਆਪਣੀ ਫੌਜ ਵੀ ਭੇਜੀ ਅਨੰਦਪੁਰ ਸਾਹਿਬ ਨੂੰ। ਤੇ ਹੋਇਆ ਕਿਆ ਕਿ ਜਦ ਉਹ ਫੌਜ ਨੂੰ ਜਾ ਕੇ ਅਨੰਦਪੁਰ ਸਾਹਿਬ ਪਤਾ ਲੱਗਾ ਕਿ ਉਹ ਸਾਡੇ ਸਰਦਾਰ ਨੇ ਅਕਾਲੀ ਜੀ ਨੂੰ ਅਰੈਸਟ ਕਰਨ ਸਾਨੂੰ ਭੇਜਿਆ, ਤੇ ਉਹਨਾਂ ਨੇ ਆਪਣੇ ਸ਼ਸਤਰ ਰੱਖ ਦਿੱਤੇ। ਇਹ ਤਾਕਤ ਹੈ ਮੋਰਲ ਅਥਾਰਟੀ ਦੀ, ਉਹ ਹੈ ਨਹੀਂ। ਹੁਣ ਹੈਗੀ ਜਥੇਬੰਦਕ ਤਾਕਤ। ਇਹ ਫੈਸਲਾ ਜੇ ਲਾਗੂ ਕਰਾਉਣਾ ਜਥੇਦਾਰਾਂ ਨੇ, ਤਾਂ ਜਿਹੜੇ ਫਲਾਅ ਦੋ ਦਸੰਬਰ ਦੇ ਫੈਸਲੇ ਦੇ ਪ੍ਰੋਸੈਸ 'ਚ ਨੇ, ਉਹ ਦੂਰ ਕਰਨੇ ਪੈਣੇ ਨੇ।
ਤੇ ਪੰਥ ਦੇ ਵਿੱਚ ਫੈਸਲਾ ਲੈਣ ਦਾ ਜਿਹੜਾ ਪ੍ਰੋਸੈਸ ਹੈਗਾ, ਉਹ ਪੂਰੇ ਪੰਥ ਨੂੰ ਸੱਦ ਕੇ ਆ। ਦੋ ਤਰੀਕ ਦੇ ਫੈਸਲੇ ਤੋਂ ਬਾਅਦ ਦੋ ਧੜਿਆਂ ਦੇ ਵਿੱਚ ਏਕਤਾ ਕਰਾਉਣ ਦਾ ਪ੍ਰੋਸੈਸ ਸੀਗਾ, ਈਵਨ ਉਹ ਵੀ ਉਹ ਤੋਂ ਵੀ ਵੱਧ ਖਿਲਰ ਗਿਆ ਕੰਮ। ਆਪਸ ਦੇ ਵਿੱਚ ਜਥੇਦਾਰਾਂ ਦੇ ਸਵਾਲੀਆ ਨਿਸ਼ਾਨ ਨਿਸ਼ਾਨ ਬਣ ਗਏ, ਸ਼੍ਰੋਮਣੀ ਕਮੇਟੀ ਨਾਲ ਰੌਲਾ ਪੈ ਗਿਆ, ਗੱਲ ਖੂਨ ਰੇਜ਼ੀ ਤੱਕ ਚਲੀ ਗਈ। ਸੋ ਖਿੰਡਾਓ ਦੋ ਤੋਂ ਵੱਧ ਗਿਆ, ਉਹ ਇਸ ਕਰਕੇ ਵੱਧ ਗਿਆ ਕਿ ਪ੍ਰੋਸੈਸ 'ਚ ਦਿੱਕਤ ਹੈ। ਗਾਹਾਂ ਵਾਸਤੇ ਆਪਾਂ ਨੂੰ ਪ੍ਰੋਸੈਸ ਠੀਕ ਕਰਨਾ ਪੈਣਾ। ਉਹ ਪ੍ਰੋਸੈਸ ਠੀਕ ਕਰੇ ਤੋਂ ਬਿਨਾਂ ਤੁਸੀਂ ਇਹ ਤਵੱਕੋ ਨਹੀਂ ਰੱਖੋ ਕਿ ਤੁਹਾਡੇ ਮਗਰ ਕੋਈ ਖੜੇਗਾ। ਦੂਸਰੀ ਬੇਨਤੀ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਹ ਕਰਨਾ ਚਾਹਨਾ ਕਿ ਤੁਸੀਂ ਸਾਰਿਆਂ ਚੋਂ ਬਹੁਤੇ ਬਾਦਲ ਸਾਹਿਬ ਦੇ ਨਾਲ ਰਹੇ ਆ। ਇਹ ਜਿਹੜੀਆਂ ਪੰਜ ਗੱਲਾਂ ਨੇ, ਇਹਨਾਂ ਤੇ ਪੱਚੀ ਸਾਲ ਤੋਂ, ਹਜੇ ਮੇਰੇ ਬਹੁਤ ਥੋੜ੍ਹੀ ਛੋਟੀ ਦਾੜ੍ਹੀ ਸੀਗੀ, ਜਥੇਦਾਰ ਮਹਿੰਦਰ ਸਿੰਘ ਹੁਣੀ ਬੈਠੇ ਨੇ, ਜਾਣਦੇ ਨੇ, ਅਸੀਂ ਉਦੋਂ ਤੋਂ ਲੜ ਰਹੇ, ਇਹ ਗੱਲਾਂ ਉਦੋਂ ਤੋਂ ਕਹਿ ਰਹੇ ਹਾਂ। ਉਦੋਂ ਨਾਲ ਵਾਲਿਆਂ ਨੇ ਉਹਨਾਂ ਨੂੰ ਸਵਾਲ ਨਹੀਂ ਪੁੱਛੇ, ਉਦੋਂ ਉਹਨਾਂ ਨੂੰ ਟੋਕਿਆ ਨਹੀਂ ਕਿ ਭਾਈ ਆ ਗੜਬੜਾਂ ਨੇ। ਇਹ ਸਥਿਤੀ ਅੱਜ ਵੀ ਉਵੇਂ ਹੀ ਆ। ਅੱਜ ਵੀ ਜਿਨ੍ਹਾਂ ਦੇ ਲਈ ਤੁਸੀਂ ਕਹਿ ਰਹੇ ਆ ਕਿ ਉਹਨਾਂ ਦੇ ਮਗਰ ਖੜੋ, ਉਹਨਾਂ ਤੇ ਵੀ ਸਵਾਲ ਨੇ। ਉਹਨਾਂ ਨੂੰ ਨਹੀਂ ਅਸੀਂ ਟੋਕ ਰਹੇ, ਪੁੱਛ ਰਹੇ ਕਿ ਭਾਈ ਆ ਸਵਾਲ ਨੇ, ਇਹਦੇ ਕਿਆ ਉੱਤਰ ਨੇ। ਇਹ ਗੱਲ ਫਿਰ ਜਿਹੜੀ ਪਹਿਆ ਆ ਸਾਡਾ, ਉਹ ਉਹੀ ਹੈ। ਸੋ ਉਹ ਠੀਕ ਕਰਨ ਦੀ ਲੋੜ। ਦੂਸਰੀ ਬੇਨਤੀ ਭਵਿੱਖ ਦੇ ਲਈ ਮੈਂ ਬੇਨਤੀ ਕਰਕੇ ਖਿਮਾ ਮੰਗਣੀ। ਉਹਨਾਂ ਨੇ ਫੈਸਲਾ ਲੈ ਲਿਆ ਬਾਦਲ ਕਿਆਂ ਨੇ, ਉਹਨਾਂ ਨੇ ਇਹ ਹੁਕਮਨਾਮਾ ਨਹੀਂ ਮੰਨਣਾ। ਉਹਨਾਂ ਨੇ ਜਿਸ ਤਰੀਕੇ ਦੀ ਮੁਕਤਸਰ ਦੀ ਕਾਨਫਰੰਸ ਹੈ, ਉਹਨਾਂ ਨੇ ਦੱਸ ਦਿੱਤਾ ਕਿ ਅਸੀਂ ਤਾਂ ਬਾਗੀ। ਹੁਣ ਇਹ ਹੈ ਕਿ ਸਾਡੇ ਕੋਲ ਇਹਦਾ ਰਾਹ ਕਿਆ ਹੈ। ਸਾਡੇ ਕੋਲ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਜਿਹੜੀ ਲਿਖੀ, ਸ਼੍ਰੋਮਣੀ ਕਮੇਟੀ ਦੀ ਗੱਲ ਹੋਈ, ਨਿਰਪੱਖਤਾ ਦੀ ਤੇ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ ਦੀ ਪੁਨਰ ਸੁਰਜੀਤੀ ਦੀ, ਇਸ ਦੇ ਲਈ ਸਾਨੂੰ ਬਿਲਕੁਲ ਨਵੇਂ ਸਿਰੇ ਤੋਂ ਸਾਰੇ ਪ੍ਰੋਸੈਸ ਅਮਲ ਸ਼ੁਰੂ ਕਰਨੇ ਪੈਣੇ। ਸੋ ਜਦੋਂ ਇਹ ਕਰਨਾ ਹੈ ਤੇ ਉਦੋਂ ਸਿਰਫ ਪਰਸਨੈਲਿਟੀ ਚੇਂਜ ਕਰਕੇ ਨਹੀਂ ਸਰਨਾ ਹੈ, ਪਾਲਿਸੀ ਦੇ ਉੱਤੇ ਐਨਾਲਿਸਿਸ ਹੋਣਾ ਹੈ ਕਿ ਅਕਾਲੀ ਦਲ ਨੇ ਕਿਸ ਪਾਲਿਸੀ ਤੇ ਚੱਲਦਿਆਂ, ਕਿਸ ਨੀਤੀ ਤੇ ਚੱਲਦਿਆਂ ਇਸ ਤਰ੍ਹਾਂ ਦੇ ਲੀਡਰ ਬਾਦਲਾਂ ਵਰਗੇ ਜਾਂ ਉਹਦੇ ਨਾਲ ਵਾਲਿਆਂ ਵਰਗੇ ਉਹ ਸਾਡੇ ਸਿਰ ਤੇ ਬੈਠ ਗਏ। ਲੀਡਰ ਉੱਪਰੋਂ ਨਹੀਂ ਆਉਂਦਾ ਹੈ ਕਿਤੇ, ਜਿਸ ਤਰ੍ਹਾਂ ਦੀਆਂ ਤੁਸੀਂ ਪਾਲਿਸੀ ਫੋਲੋ ਕਰਦੇ ਹੋ ਉਹਦੇ ਚੋਂ ਨਿਕਲਦਾ। ਜੇ ਤੁਸੀਂ ਗਾਹਾਂ ਨੂੰ ਪੰਜਾਬੀ ਪਾਰਟੀ ਦੀ ਪਾਲਿਸੀ ਦੇ ਉੱਤੇ ਹੀ ਅਕਾਲੀ ਦਲ ਪੁਨਰ ਸੁਰਜੀਤ ਕਰਨਾ ਹੈ ਤਾਂ ਉਹ ਇਸ ਤਰ੍ਹਾਂ ਦੇ ਲੀਡਰ ਹੀ ਸਾਡੇ ਸਿਰ ਤੇ ਆ ਕੇ ਬੈਠਣੇ। ਸੋ ਅਕਾਲੀ ਦਲ ਜੇ ਪੁਨਰ ਸੁਰਜੀਤ ਹੋਣਾ ਤਾਂ ਉਹ ਕਿਹੜਾ ਹੋਣਾ? ਉੱਨੀ ਸੌ ਵੀਹ 'ਚ ਅਕਾਲੀ ਦਲ ਬਿਲਕੁਲ ਹੋਰ ਸੀਗਾ, ਉੱਨੀ ਸੌ ਛੱਬੀ 'ਚ ਉਹਦਾ ਰੂਪ ਬਦਲ ਗਿਆ, ਉੱਨੀ ਸੌ ਸੈਂਤੀ 'ਚ ਬਦਲ ਗਿਆ, ਫਿਰ ਉੱਨੀ ਸੌ ਅਠਤਾਲੀ 'ਚ ਬਦਲ ਗਿਆ ਔਰ ਉੱਨੀ ਸੌ ਸਤਾਹਠ ਤੋਂ ਬਾਅਦ ਮਾਸਟਰ ਤਾਰਾ ਸਿੰਘ ਹੋਣਾਂ ਤੋਂ ਬਾਅਦ ਤੱਕ ਅਕਾਲੀ ਦਲ ਇੱਕ ਸਟਰਗਲ ਦੀ ਫੋਰਸ ਸੀਗਾ ਔਰ ਉਹਨਾਂ ਤੋਂ ਬਾਅਦ ਅਕਾਲੀ ਦਲ ਇੱਕ ਗਵਰਨੈਂਸ ਕਰਨ ਦੀ ਪਾਰਟੀ ਬਣ ਗਿਆ। ਤੋ ਸਟਰਗਲ ਦੇ ਲਈ ਹੋਰ ਤਰ੍ਹਾਂ ਦੀ ਆਰਗੇਨਾਈਜੇਸ਼ਨ ਚਾਹੀਦੀ, ਗਵਰਨੈਂਸ ਲਈ ਹੋਰ ਤਰ੍ਹਾਂ ਦੀ।
ਔਰ ਉਹਦੇ ਲਈ ਲੀਡਰਸ਼ਿਪ ਦੇ ਵੀ ਬਿਲਕੁਲ ਵੱਖਰੀ ਕੁਆਲਿਟੀਜ਼ ਹੁੰਦੀਆਂ। ਸਟਰਗਲ ਲਈ ਤੁਹਾਨੂੰ ਲੜਾਈ ਕਰਨ ਵਾਲੇ, ਸਟਰਗਲ ਵਾਲੇ ਜਿਹੜੇ ਸਿਦਕੀ ਸਿੱਖ ਹੋਣ, ਉਸ ਤਰ੍ਹਾਂ ਦੀ ਲੀਡਰਸ਼ਿਪ ਚਾਹੀਦੀ ਹੈ। ਗਵਰਨੈਂਸ ਦੇ ਲਈ ਜਿਹੜੇ ਪ੍ਰਬੰਧਕ ਤਕੜੇ ਹੋਣ, ਉਹ ਚਾਹੀਦੇ ਆ। ਸੋ ਇਹ ਵੀ ਇੱਕ ਬੇਸਿਕ ਪਾਲਿਸੀ ਡਿਸੀਜਨ ਕਰਨ ਵਾਲਾ ਕਿ ਅਸੀਂ ਗਵਰਨੈਂਸ ਦੇ ਲਈ ਅਕਾਲੀ ਦਲ ਕਰਨਾ ਕਿ ਜਿਹੜੇ ਸਾਡੇ ਪੰਥ ਦੇ ਕੋਰ ਇਸ਼ੂ ਨੇ ਉਹਦੀ ਸਟਰਗਲ ਦੇ ਦੁਆਰਾ ਗੱਲ ਖੜ੍ਹੀ ਕਰਨੀ। ਇਹ ਦੋ ਬਿਲਕੁਲ ਵੱਖਰੀਆਂ ਚੀਜ਼ਾਂ ਨੇ ਤੇ ਇਹ ਇੱਕ ਸਾਡਾ ਇਤਿਹਾਸ ਹੈ ਕਿ ਇੱਕੋ ਜਥੇਬੰਦੀ ਰਾਹੀਂ ਸਾਡੇ ਕੋਲੋਂ ਸਟਰਗਲ ਤੇ ਗਵਰਨੈਂਸ ਸਫਲਤਾ ਦੇ ਨਾਲ ਨਹੀਂ ਸਿਰੇ ਚੜ੍ਹੀਆਂ, ਤੇ ਉਹਦੇ ਵਿੱਚ ਜਿਹੜੇ ਗਵਰਨੈਂਸ ਵਾਲੇ ਨੇ, ਰਾਜ ਭਾਗ ਵਾਲੇ ਨੇ, ਉਹ ਹਾਵੀ ਹੋਈ ਜਾਂਦੇ ਨੇ। ਅਗਲੀ ਗੱਲ ਸਟਰਕਚਰ ਦੀ ਹੈ, ਢਾਂਚੇ ਦੀ ਹੈ। ਅਕਾਲੀ ਦਲ ਦਾ ਢਾਂਚਾ ਕਿੱਦਾਂ ਦਾ ਤੁਸੀਂ ਬਣਾਉਣਾ ਜਾਂ ਜਿਹੜੀ ਵੀ ਪਾਰਟੀ ਤੁਸੀਂ ਬਣਾਉਣਾ ਚਾਹੁੰਦੇ ਹੋ। ਅਕਾਲੀ ਦਲ ਦਾ ਉਹ ਢਾਂਚਾ ਰਿਹਾ ਜਿਹਦੇ ਵਿੱਚ ਤਾਕਤ ਬਿਲਕੁਲ ਗਰਾਊਂਡ ਤੇ ਸੀਗੀ। ਕੋਈ ਉਹ ਜ਼ਮਾਨਾ ਰਿਹਾ ਕਿ ਅਕਾਲੀ ਦਲ ਦੇ ਸਰਕਲ ਪ੍ਰਧਾਨ ਐਪਲੀਕੇਸ਼ਨ ਤਸਦੀਕ ਕਰਨ ਤਾਂ ਪਾਰਲੀਮਾਨੀ ਬੋਰਡ ਐਮ ਐਲ ਏ ਜਾਂ ਐਮ ਪੀ ਦੀ ਟਿਕਟ ਦੇਣ ਲਈ ਕੰਸੀਡਰ ਕਰ ਸਕਦਾ ਸੀਗਾ। ਤੇ ਅੱਜ ਕਿਆ ਸਥਿਤੀ? ਤਾਕਤ ਬਿਲਕੁਲ ਉੱਪਰ ਸੈਂਟਰਲਾਈਜ਼ਡ ਹੈ, ਇੱਕ ਧੜੇ ਕੋਲ, ਫਿਰ ਇੱਕ ਪਰਿਵਾਰ ਕੋਲ ਚਲੀ ਗਈ। ਸੋ ਕਿਸ ਤਰ੍ਹਾਂ ਦਾ ਢਾਂਚਾ ਤੁਸੀਂ ਬਣਾਉਣਾ? ਤੇ ਉਸ ਤੋਂ ਲਾਸਟ ਗੱਲ ਹੈ ਜਿਹੜੀ, ਉਹ ਇਹ ਆ ਕਿ ਇਹ ਇੱਕ ਸਿਸਟਮ ਦੇ ਰਿਫਾਰਮਸ ਦੀ ਗੱਲ ਹੈ। ਸਿੱਖਾਂ ਦਾ ਆਪਣਾ ਇੱਕ ਜਥੇਬੰਦਕ ਸਿਸਟਮ ਹੈ, ਇੱਕ ਆਰਗੇਨਾਈਜੇਸ਼ਨਲ ਸੈਟਅਪ ਹੈ, ਇੱਕ ਸਾਡੀ ਜਥੇਬੰਦਕ ਜੁਗਤ ਹੈ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਸਭ ਤੋਂ ਉੱਤੇ ਹੈ, ਉਹਦੇ ਨਾਲ ਥੱਲੇ ਗੁਰਦੁਆਰਾ ਪ੍ਰਬੰਧ ਹੈ, ਤੇ ਦੂਸਰੇ ਪਾਸੇ ਸਾਡੀ ਇਸ ਤਖਤ ਦੇ ਜੋ ਦੁਨਿਆਵੀ ਤਖਤ ਨੇ ਇਹਨਾਂ ਦੇ ਅਧੀਨ ਚੱਲਣ ਵਾਲੀ ਰਾਜਨੀਤੀ ਆ, ਤੇ ਇੱਕ ਸਾਡੀ ਆਪਣੀ ਅਕਾਲੀ ਰਾਜਨੀਤੀ ਹੈ ਜਿਹਦੇ ਤਹਿਤ ਅਸੀਂ ਇੱਥੇ ਪੰਜਾਬ 'ਚ ਵੀ, ਇੱਥੇ ਇੰਡੀਆ 'ਚ ਵੀ ਤੇ ਮੁੜ ਕੇ ਦੁਨੀਆ ਤੱਕ ਆਪਣਾ ਰਾਜ, ਖਾਲਸਾ ਰਾਜ ਸਥਾਪਿਤ ਕਰਨਾ, ਉਹ ਇੱਕ ਵੱਖਰੀ ਪੋਲਿਟਿਕਸ ਹੈ। ਮੈਂ ਇਹ ਕਹਿੰਦਾ ਕਿ ਚਲੋ ਹਾਲ ਦੀ ਘੜੀ ਤੁਸੀਂ ਜੇ ਇਹ ਸਾਰੇ ਸਿਸਟਮ ਦੇ ਵਿੱਚੋਂ ਤਿੰਨ ਚੀਜ਼ਾਂ ਨੂੰ ਵੀ ਨਿਖੇੜ ਲਓ ਤਾਂ ਇਹ ਗੱਲ ਅੱਗੇ ਚੱਲਣੀ। ਸਾਨੂੰ ਇੱਕ ਉਹ ਸੈਟਅਪ ਕ੍ਰੀਏਟ ਕਰਨਾ ਪੈਣਾ, ਉਹ ਜਥਾ ਕਹਿ ਲਓ, ਕਮੇਟੀ ਕਹਿ ਲਓ, ਜਾਂ ਨਵੀਂ ਭਾਸ਼ਾ 'ਚ ਹੁਣ ਬੋਰਡ ਕਹਿੰਦੇ ਉਹ ਕਹਿ ਲਓ, ਜਿਸ ਬੋਰਡ ਦੇ ਰਾਹੀਂ, ਜਿਸ ਸੰਸਥਾ, ਜਿਸ ਜਥੇ ਦੇ ਰਾਹੀਂ ਤੁਸੀਂ ਅਕਾਲ ਤਖਤ ਸਾਹਿਬ ਦੀ ਗਵਰਨੈਂਸ, ਅਕਾਲ ਤਖਤ ਸਾਹਿਬ ਦਾ ਦਾਇਰਾ ਇੰਟਰਨੈਸ਼ਨਲੀ ਮਿੱਥਣਾ। ਅਕਾਲ ਤਖਤ ਸਾਹਿਬ ਦਾ ਦਾਇਰਾ ਇੰਟਰਨੈਸ਼ਨਲ ਹੈ ਤੇ ਉਸੇ ਤਰ੍ਹਾਂ ਦਾ ਉਹਦਾ ਸਟਰਕਚਰ ਚਾਹੀਦਾ। ਦੂਸਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਨਿਰੋਲ ਇਹ ਗੁਰਦੁਆਰਾ ਮੈਨੇਜਮੈਂਟ ਦੀ ਤੇ ਧਰਮ ਪ੍ਰਚਾਰ ਨੂੰ ਮੁੱਖ ਰੱਖ ਕੇ ਇੱਕ ਜਥੇਬੰਦੀ ਬਣਨੀ ਚਾਹੀਦੀ ਹੈ। ਤੇ ਜਦੋਂ ਪੋਲੀਟੀਕਲ ਪਾਰਟੀ ਦੇ ਰਾਹੀਂ ਤੁਸੀਂ ਸ਼੍ਰੋਮਣੀ ਕਮੇਟੀ ਲੜਦੇ ਆ ਤਾਂ ਉਹਦੇ ਵਿੱਚ ਜਿਹੜੀਆਂ ਟਿਕਟਾਂ ਨੇ ਉਸ ਕੰਸੀਡਰੇਸ਼ਨ 'ਚੋਂ ਦਿੱਤੀਆਂ ਜਾਂਦੀਆਂ ਨੇ। ਜਿਹੜੀ ਗੱਲ ਬਾਬਾ ਜੀ ਹੁਣੀ ਕਰਕੇ ਹਟੇ ਪਈ ਐਸ ਜੀ ਪੀ ਸੀ ਮੈਂਬਰਾਂ ਨੂੰ ਦਸ ਗੁਰੂਆਂ ਦੇ ਨਾਂ ਜਾਂ ਮੂਲ ਮੰਤਰ ਦਾ ਨਹੀਂ ਪਤਾ ਹੁੰਦਾ, ਉਹ ਇਸੇ ਕਰਕੇ ਹੁੰਦਾ।
ਉਹ ਡੀਟੈਚ ਕਰਨਾ ਪੈਣਾ। ਜਿਹੜੀ ਇਹ ਬਾਦਲਾਂ ਦੀ ਤਾਕਤ ਦੀ ਪੜਚੋਲ ਹੈ, ਐਨਾਲਿਸਿਸ, ਉਹ ਇਹ ਆ ਕਿ ਉਹਨਾਂ ਨੇ ਸਟੇਟ ਦੀ ਪਾਵਰ ਦੇ ਨਾਲ, ਇਹ ਨਹੀਂ ਹੈ ਕਿ ਬਾਦਲ ਬਹੁਤ ਕਰਿਸਮੈਟਿਕ ਲੀਡਰ ਸੀਗਾ। ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਜਿਨ੍ਹਾਂ ਨੇ ਉਹਨਾਂ ਨਾਲ ਪੋਲਿਟਿਕਸ ਕੀਤੀ, ਉਹ ਤੁਹਾਨੂੰ ਬੁੱਗ ਦੱਸਦੇ ਸੀਗੇ। ਉਹ ਕੋਈ ਬਹੁਤ ਕਰਿਸਮੈਟਿਕ ਲੀਡਰ ਨਹੀਂ ਸੀਗਾ, ਨਾ ਹੀ ਉਹਦਾ ਧੜਾ ਕੋਈ ਬਹੁਤ ਪਾਵਰਫੁਲ ਸੀਗਾ। ਉਹ ਕਿੱਦਾਂ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਨੂੰ ਵਰਤ ਗਿਆ? ਉਹ ਤਾਂ ਵਰਤ ਗਿਆ ਕਿ ਜਿਸ ਦਿਨ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਤੇ ਉਹਦੇ ਕੋਲ ਉਹ ਸਟੇਟ ਪਾਵਰ ਆ ਗਈ। ਉਹ ਸਟੇਟ ਪਾਵਰ ਨੂੰ ਯੂਜ਼ ਕਰਕੇ ਉਹਨੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਨੂੰ ਨੀਵਾਂ ਕੀਤਾ, ਤੇ ਬਾਕੀ ਜਿਹੜੇ ਉਹਦੇ ਪੈਰਲਲ ਬਾਕੀ ਲੀਡਰ ਸੀਗੇ, ਉਹ ਬੌਣੇ ਕੀਤੇ ਨੇ ਆਪਣੀਆਂ ਖੂਫੀਆ ਏਜੰਸੀਆਂ ਤੇ ਸਿਕਿਉਰਿਟੀ ਏਜੰਸੀਜ਼ ਯੂਜ਼ ਕਰਕੇ। ਸੋ ਇਸ ਕਰਕੇ ਜੇ ਸਿੱਖਾਂ ਨੇ ਇੱਕੋ ਜਥੇਬੰਦੀ ਰਾਹੀਂ ਵੋਟ ਪੋਲਿਟਿਕਸ, ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਇੱਕੋ ਜਥੇਬੰਦੀ ਰਾਹੀਂ ਚਲਾਉਣਾ ਤੇ ਮੁੜ ਕੇ ਗੱਲ ਉੱਥੇ ਹੀ ਆਣੀ ਹੈ ਜਿੱਥੇ ਬਾਦਲਾਂ ਨੇ ਲਿਆਂਦੀ। ਸੋ ਹੁਣ ਜਦੋਂ ਨਵੇਂ ਸਿਰੇ ਤੋਂ ਇਹ ਸਾਰਾ ਡਾਇਲੌਗ ਚੱਲ ਰਿਹਾ, ਤਾਂ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਗੱਲ ਇਸ ਹਿਸਾਬ ਨਾਲ ਹੋਣੀ ਚਾਹੀਦੀ, ਸਾਰੇ ਆਪੋ ਆਪਣਾ ਐਨਾਲਿਸਿਸ ਕਰਨ ਕਿ ਕਿਹੜਾ ਵੋਟ ਪੋਲਿਟਿਕਸ ਦੇ ਲਈ ਜ਼ਿਆਦਾ ਸੂਟੇਬਲ ਹੈ। ਉਹ ਜਿੰਨੇ ਵੀ ਮਨੁੱਖ ਹੋਣ, ਉਹਨਾਂ ਨੂੰ ਰਲਾ ਕੇ ਵੋਟ ਪੋਲਿਟਿਕਸ ਦੇ ਲਈ ਪਾਰਟੀ ਬਣੇ। ਜਿਹੜੇ ਧਰਮ ਪ੍ਰਚਾਰ ਤੇ ਗੁਰਦੁਆਰਾ ਮੈਨੇਜਮੈਂਟ ਲਈ ਸਭ ਤੋਂ ਚੰਗੇ ਨੇ, ਉਹ ਸ਼੍ਰੋਮਣੀ ਕਮੇਟੀ ਦੀ ਇੱਕ ਬਿਲਕੁਲ ਖੁਦ ਮੁਖਤਿਆਰ ਜਥੇਬੰਦੀ ਬਣੇ, ਤੇ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਆਣ ਜਿਹੜੇ ਰਹਿਤ ਦੇ ਵਿੱਚ ਕੰਪੈਰੀਟਿਵਲੀ ਬਾਕੀਆਂ ਤੋਂ ਪਰਪੱਕ ਨੇ, ਜਿਹੜੇ ਬਿਲਕੁਲ ਨਿਸ਼ਕਾਮ ਨੇ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦੇ ਪ੍ਰਬੰਧ 'ਚ ਰਾਜਸੀ ਅਹੁਦੇ ਪਦ ਪਦਵੀ ਤੇ ਨਹੀਂ ਆਉਣਾ ਹੈ, ਤੇ ਜਿਹੜੇ ਆਪ ਕੋਈ ਸਟਰਗਲ ਕਰ ਸਕਦੇ ਹੋਣ, ਗੁਰਮਤ ਤੇ ਉਹਦੀ ਸੋਝੀ ਹੋਏ। ਸੋ ਮੇਰੀ ਇਹ ਬੇਨਤੀ ਹੈ ਕਿ ਸਿਰਫ ਬੰਦੇ ਬਦਲ ਕੇ ਨਹੀਂ ਗੱਲ ਬਣਨੀ, ਆਪਾਂ ਨੂੰ ਪ੍ਰੋਸੈਸ ਚੇਂਜ ਕਰਨੇ ਪੈਣੇ, ਸਟਰਕਚਰ ਚੇਂਜ ਕਰਨੇ ਪੈਣੇ, ਪਾਲਿਸੀ ਦੇ ਉੱਤੇ ਆਪਾਂ ਨੂੰ ਸੋਚਣਾ ਪੈਣਾ। ਜੇ ਤੁਸੀਂ ਸਟਰਕਚਰ, ਪਾਲਿਸੀ ਤੇ ਡਿਸੀਜਨ ਮੇਕਿੰਗ ਦੇ ਸਿਸਟਮ ਠੀਕ ਕਰ ਲਓਗੇ, ਬੰਦੇ ਉਹਦੇ ਚੋਂ ਆਪ ਹੀ ਸਹੀ ਨਿਕਲਣੇ ਨੇ, ਹੁਣ ਵਾਲੇ ਵਿੱਚੋਂ ਉਹੀ ਗੜਬੜ ਆਣੀ। ਸੋ ਮੈਂ ਇਹ ਬੇਨਤੀ ਕਰਦਾ ਕਿ ਇਹ ਇੱਕ ਬਹੁਤ ਲੰਬਾ ਕੰਮ ਹੈ, ਬਹੁਤ ਤਹੱਮਲ ਦਾ ਕੰਮ ਹੈ, ਇੱਕ ਦੂਜਿਆਂ ਨੂੰ ਜਰ ਕੇ ਚੱਲਣ ਦਾ ਕੰਮ ਹੈ। ਗੱਲਬਾਤ ਦੇ ਵਿੱਚ ਤਲਖੀ ਵੀ ਹੋ ਸਕਦੀ, ਬਟ ਗੱਲਬਾਤ ਟੌਕਸਿਕ ਨਾ ਹੋਵੇ, ਉਹ ਥੋੜ੍ਹਾ ਬਹੁਤਾ ਇੱਕ ਦੂਜੇ ਦੇ ਵਿਚਾਰਾਂ ਦਾ ਕਰਨਾ ਪੈਣਾ। ਔਰ ਲਾਸਟ ਗੱਲ ਇਹ ਆ ਕਿ ਇਸ ਵੇਲੇ ਇੰਟਰਨੈਸ਼ਨਲ ਸਿਨੈਰੀਓ ਦੇ ਵਿੱਚ ਜਿੰਨੀ ਸਿੱਖਾਂ ਦੀ ਇੰਪੋਰਟੈਂਸ ਅੱਜ ਬਣੀ ਆ, ਉਹ ਥਰੂ ਆਊਟ ਹਿਸਟਰੀ ਕਦੇ ਵੀ ਨਹੀਂ ਬਣੀ ਸੀਗੀ। ਇੰਡੀਆ ਦੀ ਫੋਰਨ ਪਾਲਿਸੀ ਦਾ ਸਿੱਖ ਇੱਕ ਇੰਪੋਰਟੈਂਟ ਫੈਕਟਰ ਨੇ ਅੱਜ। ਉਹਦੇ ਤਹਿਤ ਤੁਹਾਨੂੰ ਇਹ ਗੱਲ ਬਿਲਕੁਲ ਧਿਆਨ 'ਚ ਰੱਖਣੀ ਪੈਣੀ ਆ ਕਿ ਇੰਡੀਆ ਦੀ ਜਿਹੜੀ ਸਟੇਟ ਹੈ ਜਾਂ ਬੀਜੇਪੀ ਆ, ਉਹਦਾ ਤੁਹਾਡੇ ਤੇ ਹੀ ਕਿਆ ਦਖਲ ਹੈ। ਇਹ ਨਹੀਂ ਹੈ ਕਿ ਇਕੱਲੇ ਇੱਥੇ ਆਪਾਂ ਹੀ ਵਿਚਰ ਰਹੇ ਹਾਂ ਤੇ ਸਾਡੇ ਤੇ ਕੋਈ ਹੋਰ ਬਾਹਰੀ ਪ੍ਰਭਾਵ ਨਹੀਂ ਹੈ।
ਐਨੇ ਇੰਪੋਰਟੈਂਟ ਤੁਸੀਂ ਇੰਟਰਨੈਸ਼ਨਲ ਸਿਨੈਰੀਓ ਦੇ ਵਿੱਚ ਕਦੇ ਵੀ ਨਹੀਂ ਸੀਗੇ। ਸੋ ਇਸ ਕਰਕੇ ਜਦੋਂ ਇੰਪੋਰਟੈਂਸ ਤੁਹਾਡੀ ਇੰਨੀ ਜ਼ਿਆਦਾ ਆ, ਤਾਂ ਉਸ ਵਕਤ ਦਿੱਲੀ ਦਾ ਇਹਦੇ ਵਿੱਚ ਬਿਲਕੁਲ ਜ਼ਰੂਰ ਦਖਲ ਹੈ ਤੁਹਾਡੇ ਵਿੱਚ ਕਿ ਸਿੱਖਾਂ ਦੀ ਪੋਲਿਟਿਕਸ, ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ, ਸ਼੍ਰੋਮਣੀ ਕਮੇਟੀ ਦਾ ਤੇ ਬਾਕੀ ਬੋਰਡਾਂ ਦਾ ਤੇ ਅਕਾਲ ਤਖਤ ਸਾਹਿਬ ਦੀ ਗਵਰਨੈਂਸ ਉਹ ਕਿਹੜੇ ਰਾਹ ਪਏ, ਉਹ ਉਹਨਾਂ ਦਾ ਬਿਲਕੁਲ ਇਸ 'ਚ ਇੰਟਰਸਟ ਹੈ। ਜੋ ਅੱਜ ਤੁਹਾਡੇ 'ਚ ਖਿਲਾਰਾ ਹੈ, ਇਹ ਉਹਨਾਂ ਦੀ ਦੇਣ ਹੈ ਤੇ ਉਹ ਇਹਨੂੰ ਹੋਰ ਵਧਾ ਰਹੇ। ਦਿੱਲੀ ਸਿੱਖਾਂ ਨਾਲੋਂ ਉੱਥੋਂ ਦੀ ਪੋਲਿਟਿਕਸ ਡੀਟੈਚ ਕਰ ਦਿੱਤੀ ਤੇ ਉਹ ਵੀ ਗਾਹਾਂ ਤਿੰਨ ਚਾਰ ਧੜਿਆਂ 'ਚ ਵੰਡੀ ਗਈ। ਹਰਿਆਣੇ ਦੀ ਪੋਲਿਟਿਕਸ ਇੱਥੋਂ ਡੀਟੈਚ ਕਰਕੇ ਉਹ ਵੀ ਤਿੰਨ ਧੜਿਆਂ 'ਚ ਵੰਡੀ ਗਈ। ਪੰਜਾਬ 'ਚ ਵੀ ਹੁਣ ਚਾਰ ਧੜੇ ਹਨ ਵੋਟ ਪੋਲਿਟਿਕਸ 'ਚ ਵੀ। ਉਹ ਆਪਣੇ ਆਪ ਨਹੀਂ ਹੈ, ਉਹਦੇ ਪਿੱਛੇ ਉਹਨਾਂ ਦੇ ਇੰਟਰਸਟ ਨੇ ਤੇ ਉਹ ਇਹਨੂੰ ਬਹੁਤ ਸਟਲ ਤਰੀਕੇ ਦੇ ਨਾਲ ਤੁਹਾਡੇ ਅੰਦਰ ਕਨਫਿਊਜ਼ਨ ਵਧਾ ਰਹੇ, ਪਾਟੋ ਧਾੜ ਵਧਾ ਰਹੇ, ਮਤਭੇਦ ਵਧਾ ਰਹੇ ਤੇ ਗੱਲ ਨੂੰ ਦੁਸ਼ਮਣੀ ਤੱਕ ਲੈ ਕੇ ਜਾ ਰਹੇ। ਜੋ ਬੀਜੇਪੀ ਦਾ ਤੁਹਾਡੇ ਪ੍ਰਤੀ ਇੰਟਰਸਟ ਹੈ, ਉਹ ਫੈਕਟਰ ਵੀ ਕੰਸੀਡਰ ਹੋਣਾ ਚਾਹੀਦਾ ਜਦੋਂ ਤੁਸੀਂ ਸਾਰੀ ਇਹ ਭਵਿੱਖ ਦੀ ਗੱਲਬਾਤ ਕਰਨੀ। ਸੋ ਇੰਨੀਆਂ ਹੀ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।